ਸੋ ਇਸ ਵੇਲੇ ਦੀ ਅਹਿਮ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ ਬੀਤੇ ਦਿਨ ਗੁਰਦਾਸਪੁਰ ਦੇ ਕਸਬਾ ਦਿਨਾ ਨਗਰ ਦੇ ਪਿੰਡ ਰਣਜੀਤ ਬਾਗ ਦੇ ਰਜਬਾਹੇ ਵਿੱਚੋਂ ਬੋਰੀ ਜੇ ਬੰਨੀ ਇੱਕ ਨੌਜਵਾਨ ਦੀ ਲਾਸ਼ ਸ਼ੱਕੀ ਹਾਲਤ ਵਿੱਚ ਮਿਲੀ ਸੀ ਇਸ ਮਾਮਲੇ 'ਚ ਪੁਲਿਸ ਨੇ ਹਰਾਨੀ ਚੇਨਕੋ ਖੁਲਾਸਾ ਕਰ ਦੇਣਾ ਕਤਲ ਦੀ ਵਜ੍ਹਾ ਤੋਂ ਪਰਦਾ ਚੁੱਕ ਦਿੱਤਾ ਹੈ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਨਜਾਇਜ਼ ਬੰਦਾ ਦੇ ਚੱਲਦੇ ਭੈਣ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਚਾਚੇ ਦੇ ਬੇਟੇ ਦਾ ਹੀ ਕਤਲ ਕਰ ਦਿੱਤਾ ਗਿਆ ਪ੍ਰੈਸ ਕਾਨਫਰੰਸ ਦੌਰਾਨ ਐਸਪੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਲੜਕੇ ਦੀ ਚਚੇਰੀ ਭੈਣ ਤੇ ਉਸਦਾ ਆਸ਼ਿਕ ਸਹਿਪਾਠੀ ਸਨ ਅਤੇ ਕੱਲੋ ਦੋਵੇਂ ਘਰ ਵਿੱਚ ਮਿਲ ਰਹੇ ਸਨ ਜਦੋਂ ਚਾਚੇ ਦੇ ਮੁੰਡੇ ਰੋਹਿਤ ਨੇ ਨਾ ਦੋਨਾਂ ਨੂੰ ਮਿਲਦੇ ਦੇਖਿਆ ਤਾਂ ਇਸ ਕਾਰਨ ਇਹ ਲੜਕੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਚਾਚੇ ਦੇ ਮੁੰਡੇ ਨੂੰ ਹੀ ਮੌਤੇ ਕੋ ਘਾਟ ਉਤਾਰ ਦਿੱਤਾ ਔਰ ਬੇਰਹਿਮੀ ਦੇ ਨਾਲ ਆਪਣੇ ਚਿਹਰੇ ਪਰ ਆਰੋਹੀਤ ਜਿਸ ਦੀ ਉਮਰ 18 ਸਾਲ ਸੀ ਕਤਲ ਕਰ ਦਿੱਤਾ ਆਉ ਦੱਸਦੇ ਹਾਂ ਤੁਹਾਨੂੰ ਇਸ ਸਬੰਧ ਵਿੱਚ ਕੀ ਕਿਹਾ ਐਸਪੀ ਬਲਵਿੰਦਰ ਸਿੰਘ ਨੇ ਇਹ ਤਾਂ ਮਿਤੀ 19 9 2024 ਨੂੰ ਐਸਐਚਓ ਦਿਨਾਨਗਰ ਇस्पेक्टर ਮਨੋਜ ਕਮਨ ਨੂੰ ਤਲਾਸ਼ ਮਿਲੀ ਸੀ ਵੀ ਪਿੰਡ ਸਿਹੋਵਾਲ ਦੇ ਸਵੇਰ ਦੀ ਪੜਦੀ ਤੇ ਕੋਈ ਡੈੱਡ ਬੋਡੀ ਪਈ ਹੈ ਔਰ ਐਸਐਚਓ ਦਿਨਾਨਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਨੇ ਮੌਕਾ ਕੀਤਾ ਚੈੱਕ ਕਰਤੇ ਜਿਹੜੀ ਹੈਗੀ ਆ 318 ਸਾਲ ਦਾ ਲੜਕੇ ਦੀ লাশ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ ਜਿਸ ਦੇ ਸਰ ਤੇ ਸਟਾਨਾ ਖਾਂ ਸੀ ਤੋਂ ਮੋੜਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰਿਆ ਨਾਂ ਦੀ ਲੜਕੀ ਹੈ ਪ੍ਰਿਆ ਪੁੱਤਰੀ ਸੁਨਵੰਦਰ ਸਿੰਘ ਪਿੰਨ ਦਾਖਲਾ ਤੋਂ ਇਹਨਾਂ ਨੇ ਆਪਣੇ ਮੇਟਰ ਦੇ ਨਾਲ ਉਹ ਲੜਕਾ 22 ਨੰਦਾ ਲੜਕਾ ਹੈਗਾ ਆਪਣੇ ਪਿੰਡੋਂ ਦਾ ਉਹਦੇ ਨਾਲ ਦੇ ਇੱਕ ਇਬਿਸਟੈਬਲਿਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਜਿਹੜਾ ਹੈਗਾ ਇਹਦਾ ਔਣਜਾਨ ਸੀ ਲੜਕੇ ਦਾ ਜਿਹੜਾ ਉਹ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਉਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਰੋਹਿਤ ਮੌਕੇ ਤੇ ਆ ਗਿਆ ਤਾਂ ਜੀ ਸੀਦਾਂ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਵਾਂ ਨੇ ਲੜਕੇ ਦਾ ਕੱਪੜਾ ਕੱਢਤਾ ਕੱਤਰ ਕੰਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਉਹ ਕੈਰੀ ਕਰਕੇ ਇਸ ਸੂਬੇ ਤੇ ਆ ਕੇ ਛੋੜ ਦਿੱਤਾ ਸੀ ਉਥੇ ਇਹਦੀ ਜਿਹੜੀ ਸ਼ਨਾਖਤ ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਨਜਰੇ ਰਿਪੋਰਟਸ ਨੇ ਇਹਦੀ ਸਨਾਨ ਕੀਤੀ ਇਸ ਬਧੀ ਮਕਦਮਾ ਨੰਬਰ ਜਿਹੜਾ ਹੈਗਾ ਸੋ 134 ਡੇਟ 16 9 2024 103 230 ਤੈਨੋਂ ਸਬਸੈਕਸ਼ਨ 5 ਭਾਰਤੀ ਨਿਆਂ ਸੰਗਤ ਦਾ ਇਹ ਮਕਦਮਾ ਦਰਜ ਕੀਤਾ ਗਿਆ ਸੋ ਦਗਾ ਇਹਨਾਂ ਤੋਂ ਪੇਸ਼ ਕਰਨ ਦੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਹੈ ਇਹਨਾਂ ਦੀ ਨਜਾਇਜ਼ ਰਿਲੇਸ਼ਨ ਕਰਕੇ ਬੋਬੀ ਨਾਲ ਜੋ ਇਹ ਲੜਕਾ ਜਿਹੜਾ ਹੈਗਾ ਇਹ ਚਾਚੇ ਲੜਕਾ ਮਰਨ ਵਾਲਾ ਨੂੰ ਰੋਕਦਾ ਸੀ ਇਹ ਚੀਜ਼ ਤੇ ਇਤਰਾਜ਼ ਕਰਦਾ ਸੀ ਤੇ ਕਿਸੇ ਖੁੰਦਨ ਜਿਹਨਾਂ ਨੇ ਦਾ ਮਰਡਰ ਕੀਤਾ ਤੋਂ ਦੋਵਾਂ ਨੂੰ ਕਿਊਜ਼ ਨੂੰ ਅਸੀਂ ਮੌਕਤ ਤੋ ਰੈਸਟ ਕਰ ਲਿਆ ਗਿਆ ਸਰ ਕਿੰਨੇ ਨਜਾਇਜ਼ ਬੰਦੇ ਨੇ ਕਾਰਨ ਹਾਂ ਬਿਲਕੁਲ ਇਹ ਨਜਾਇਜ਼ ਬੰਦਾ ਕਰਕੇ ਹੀ ਇਹਨਾਂ ਨੇ ਆਪ ਜਿਹੜੀ ਇਹਨੂੰ ਖੁੰਦ ਸੀ ਕੋਈ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ ਉਹ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ ਚ ਨਾਲ ਮਾਰਨ ਕਰ ਦਿੱਤਾ ਇਹ ਤਕਰੀਬਨ ਇਹਨਾਂ ਦੀ 18-19 ਸਾਲ ਦੀ ਉਮਰ ਹੈਗੀ ਆ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਕਲੂਜ਼ ਨੇ ਉਹੀ ਉੱਥਾਰਨ ਚੱਲ ਦਿੱਤੀ ਵੀ